ਧਰਮ ਨਾਲ ਧਰਤੀ 'ਚ ਵੜਨ ਵਾਲੇ ਕਰ ਰੱਖੇ ਆ, ਕਿਸੇ ਗੱਲ ਦੀ ਕਸਰ ਨਹੀਂ ਛੱਡਦਾ। ਐਡਾ ਨਿਭਾਗ ਜੰਮ ਪਿਆ ਨਾ ਘਰ 'ਚ।
ਬਾਹਲਾ ਮਾੜਾ ਯਾਰ, ਸਾਰੇ ਪਿੰਡ 'ਚ ਫੁੱਦੂ ਕਰਾ ਰੱਖੀ ਆਪਣੀ ਨੇ।
ਤੜਕੇ ਸੁਨੇਹਾ ਨਿਕਲ ਜੋ, ਕੋਈ ਖੇਤ ਬੰਨੇ ਦਾ ਨਹੀਂ ਫਿਕਰ ਆ ਵੀ ਮੈਂ ਵਗ ਜਾ ਉੱਥੇ, ਪਤਾ ਨਹੀਂ ਕੀ ਕਰਦਾ ਕੀ ਇਹ ਜਾ।
ਸਹੁੰ ਲੱਗੇ ਮੈਂ ਕਿਸੇ ਗਲੀ ਮਹੱਲੇ ਜਾਣ ਜੋਗਾ ਛੱਡਿਆ ਆਪਾਂ ਨੂੰ ਇਹਨੇ।
ਨੱਕ ਨੱਕ ਵਢਾਓ।
ਸਾਰੇ ਪਿੰਡ 'ਚ ਝਾ ਹਰੇਕ ਝਾਕਦੇ ਵੀ ਉਹਦਾ ਭਰਾ ਆ ਜਾਂਦਾ, ਉਹਦਾ ਭਰਾ ਆ ਜਾਂਦਾ। ਨਾ ਆਪਾਂ ਨੂੰ ਐ ਮੰਨ ਕੇ ਚੱਲ ਕਿਸੇ ਨੂੰ ਲੜ ਸਕਦੇ ਆ, ਨਾ ਕਿਸੇ ਨੂੰ ਕਹਿ ਸਕਦੇ ਕਿਸੇ ਨੂੰ ਭਰਾਵਾ।
ਲੋਕਾਂ ਦੇ ਭੈਣਾਂ ਭਾਈਆਂ ਕਰਕੇ ਉਹਨਾਂ ਦੇ ਨਾਂ ਰੋਸ਼ਨ ਹੁੰਦੇ ਆ, ਇਹ ਨੱਕ ਵਢਾਉਂਦਾ ਸਾਰੇ ਪਿੰਡ 'ਚ। ਉਹ ਉਹ ਬੰਦਿਆਂ ਦੀ ਗੱਲ ਸੁਣਨੀ ਪੈਂਦੀ ਹੈ ਜਿਨ੍ਹਾਂ ਨੂੰ ਕੋਈ ਨਹੀਂ ਬੁਲਾਉਂਦਾ, ਉਹ ਬੰਦੇ ਵੀ ਚਾਰ ਗੱਲਾਂ ਸੁਣਾ ਜਾਂਦੇ।
ਇਹਦਾ ਲੈ ਲਿਆ
ਤੈਨੂੰ ਨੀ ਏ ਬੁਲਾਉਂਦੇ ਅੱਜ ਤਾਂ
ਆਪਾਂ ਨੂੰ ਮਾਰ ਕੇ ਮਰੂ ਇਹ।
ਦੇਖ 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 ਦੇਖ, ਚੌਰਾ ਕਿਵੇਂ ਹੱਸਦਾ ਹੁੰਦਾ, ਕੋਈ ਯਾਦ ਹੈ ਇਹਦੇ ਭਰਾ?
ਜੰਮ ਲਈ। ਮੈਂ ਕੀ ਤੁਹਾਡੇ ਛੱਪ ਲੜਾਤਾ ਐ ਪੈ ਗਏ ਮੇਰੇ ਗੱਲ,
ਸਾਡੇ ਸੱਪ ਲੜਾਏਗਾ ਕਿਉਂ? ਕੀ ਗੱਲ?
ਉਹ ਬਾਈ ਇਹਦੇ ਯਾਦ ਨਹੀਂ ਆਪਣੀ, ਇਹਦੇ ਯਾਦ ਨਹੀਂ ਗੱਲ ਕਰ ਰਹੇ ਉਹ।
ਘਰੇ ਵੀ ਨਹੀਂ ਵੜਨ ਦਿੰਦੇ ਭੈਣ ਦੇ ਦੇ।
ਇਹ ਇੱਜ਼ਤ ਤਾਂ ਨੇੜੇ ਤੇੜੇ ਨਹੀਂ ਇਹਦੇ।
ਕਿਉਂ, ਮੈਂ ਕੀ ਕਹਿੰਦਾ ਹੁਣ ਤੁਹਾਨੂੰ?
ਕਿੱਥੇ ਉੱਜੜਿਆ ਸੀ ਤੜਕੇ ਦਾ?
ਮੈਂ ਇੱਥੇ ਗਿਆ ਸੀ, ਗਿਆ ਸੀਗਾ।
ਸੱਥ 'ਚ ਕੀ ਲੈਣ ਗਿਆ ਸੀਗਾ? ਸਹੀ
ਉਹ ਬੈਠੇ ਸੀ ਇੱਥੇ ਯਾਰ ਦੋਸਤ ਬੈਠੇ ਸੀਗੇ, ਹੋਰ ਕੀ, ਮੈਂ ਕੋਈ ਝੂਠ ਬੋਲਦਾ ਹੈ?
ਕੱਛਾਂ 'ਚ ਹੱਸਦਾ ਪਤਾ ਕੱਛਾਂ 'ਚ।
ਗਹਾਰਿਆਂ 'ਚ ਕੀ ਲੈਣ ਗਿਆ ਸੀ?
ਚੰਗਾ ਭਾਈ, ਤੁਸੀਂ ਤਾਂ ਮੰਨਣਾ, ਤੂੰ ਤਾਂ ਮੇਰੇ ਗਲ ਫਾਹਾ ਪਾਉਣ ਨੂੰ ਫਿਰਦੇ ਹੋ।
ਨਾ ਗਹਾਰਿਆਂ 'ਚ ਪਿੱਛੇ ਕੀ ਲੈਣ ਗਿਆ ਸੀ?
ਹਾਂ, ਮੈਂ ਯਾਰ ਇੱਥੇ ਗਿਆ ਸੀ ਕੰਮ ਕੋਈ ਆ ਗਿਆ, ਮੈਂ ਹੁਣ ਕੰਮ ਵੀ ਨਹੀਂ ਜਾ ਸਕਦਾ ਯਾਰ।
ਤੇ ਪੱਦ ਸੁੰਘਦਾ ਫਿਰਦਾ ਤੀਵੀਆਂ ਦੇ ਵੀ ਬੇਮਤਲਬ ਬਲਵਾਏਗਾ ਹੋਰ।
ਕੀ ਮੈਂ ਤਾਂ ਕਿਸੇ ਦੇ ਸੁੰਗੇ ਭੈਣ ਚੋਦ, ਮੈਂ ਐਵੇਂ ਮੈਨੂੰ ਤਾਂ ਬਦਨਾਮ ਕਰ ਦਿੰਦਾ।
ਆਪੇ ਬਦਨਾਮ ਕਰਦੇ ਆ ਤੈਨੂੰ, ਖੇਤ ਬੰਨੇ ਗਲ ਜਾ ਕਰ।
ਤੇ ਸਾਨੂੰ ਨਹੀਂ ਸਾਨੂੰ ਨਹੀਂ ਬਦਨਾਮ ਕਰਦੇ ਗਏ ਨੇ।
ਅਬੇ ਯਾਰ ਬਾਚੇ ਭਰਾਵਾ, ਮੈਂ ਆਪਣੇ ਹੱਥ ਮੇਰਾ ਖਹਿੜਾ ਛੱਡੂ। ਮੈਂ ਤਾਂ ਬਹੁਤ ਅੱਕਿਆ ਪਿਆ ਸੋਥੋਂ, ਮੈਂ ਤਾਂ ਤੁਸੀਂ ਘਰੇ।
ਮਰ ਜਾ।
ਹਾਂ, ਮੈਂ ਤਾਂ ਮੈਂ ਮਰੂੰ ਅੱਜ,
ਕਰਦੇ ਕੋਈ
ਮਰ ਮਰ
ਮੈਂ ਖੂਹ 'ਚ- ਖੂਹ 'ਚ ਡਿੱਗ ਕੇ ਮਰੂੰ,
ਖਾਤਾ ਕਰਦੇ
ਮਰ ਮਰ ਮਰ।
ਮੈਂ ਮਰੂੰ ਅੱਜ, ਮੈਨੂੰ ਰੋਕਿਆ ਤੁਸੀਂ।
ਗੰਦਾ, ਕਰਦੇ ਕਰਦੇ ਗੰਦਾ। ਉਹ ਪਿਆ ਰਸਤਾ ਲੈ ਜੋ ਤੂੰ ਨਾ ਵਗ ਉੱਥੇ।
ਹਾਂ, ਮੈਂ ਮੈਂ ਮਰੂੰ, ਤੁਸੀਂ ਮੈਨੂੰ ਬਹੁਤ ਤੰਗ ਕੀਤਾ ਹੈ। ਮੈਂ ਮਰੂੰ। ਸਾਰੇ ਮੇਰੇ ਮਗਰ ਹੀ ਨਹੀਂ ਆਏ ਹੋਏ। ਫੋਨ ਤਾਂ ਆਪਾਂ ਤਾਂ ਕੀ ਮੰਨਣਾ ਹੈ, ਫੋਨ ਲਾ ਕੇ ਨਾ ਪੱਦ ਤਾਂ ਕੱਟ ਗਏ। ਹੈਲੋ,
ਹਾਂ, ਕੀ ਹੋ ਗਿਆ ਹੁਣ? ਹੁਣ ਤੇ ਇੱਥੋਂ ਮਰਿਆ ਵੀ ਨਹੀਂ ਜਾਂਦਾ, ਨਹੀਂ ਰਿਹਾ ਜਾਂਦਾ ਘਰ ਦੇ ਬਿਨਾ। ਆ ਗਈ ਯਾਦ? ਲਾ ਲਿਆ ਜਿਹੜਾ ਮਗਰੀ ਫੋਨ।
ਮੈਂ ਤਾਂ ਜਿਹੜਾ ਮਾਰਨਾ ਮਾਰਨਾ ਹੈ, ਪਰ ਮੈਂ ਤਾਂ ਤੁਹਾਨੂੰ ਤਾਂ ਫੋਨ ਲਾਇਆ ਹੈ ਵੀ ਜਿਹਦੀ ਲਾਸਟ ਫੋਨ ਤੇ ਆਉਂਦਾ ਹੁੰਦਾ ਫੋਨ, ਉਹ ਚੋਂ ਨੂੰ ਚੱਕੂ। ਮੈਂ ਤਾਂ ਮਰੂ, ਤੁਹਾਨੂੰ ਨਾਲ ਲੈ ਕੇ ਮਰੂ ਮੇਰੇ ਸਾਲਿਓ।
ਮਰਦਾ ਵੀ ਆਪਾਂ ਨੂੰ ਮਾਰੂ ਭੈਣ ਤੋਂ ਤੈਨੂੰ ਰੋਕ।
ਆ ਬਈ ਆ ਓਏ ਬਈ ਘਰੇ ਆ ਘਰੇ ਆ।
ਉਹ ਮੈਂ ਨਹੀਂ ਆਉਂਦਾ, ਉਹ ਮੈਂ ਨਹੀਂ ਆਉਂਦਾ।
ਨਹੀਂ ਬਾਈ ਘਰੇ ਆ।